ਉਹ 30 ਬਾਰ ਪੇਸ਼ੈਂਟ ਜੋ ਹੈ ਨਾ ਉਹ ਬਾਜ਼ ਨਹੀਂ ਆਤਾ ਉਹ ਉਹ ਕਿਹਾ ਜਈ ਥੋੜਾ ਬਹੁਤ ਇਸ ਇਸਪਲ ਮੇਂ ਵੀ ਉਹ ਲੇਕਿਨ ਵਾਹਾਂ ਪੇ ਆਪਕੋ ਸਿੱਕ ਭਗਵਾਣੀ ਹੋਣੀ ਹੈ ਕੁਝ ਖਾਣੇ ਕੇ ਲੀਏ ਕੁਝ ਖੁਆਣਾ ਹੈ ਜੇ ਆਂ ਘਰ ਮੇਂ ਨਹੀਂ ਆਇਆ ਇੰਕਮ ਦਵਾਵਾਂ ਦੇ ਨਾਲ ਨਾਲ ਦਵਾਵਾ ਵੀ ਬਹੁਤ ਕੰਮ ਕਰਦੀ ਆਵਾ ਤੁਹਾਨੂੰ ਬਹੁਤ سارے ਲੋਕ ਪਿਆਰ ਵੀ ਕਰਦੇ ਆ ਉਹਨਾਂ ਲੋਕਾਂ ਦੇ ਲਈ ਕੀ ਨਾ ਚਾਹੋਗੇ ਕੋਈ ਕੱਲੇ ਪਰਿਵਾਰ ਦੇ ਬਹੁਤ ਸੁਖਾਂ ਮੌਕਿਆਂ ਦੇ ਕੀ ਆਪਣਾ ਸਾਥਾ ਨਾ ਕਰ ਕੋਈ ਕੱਲੇ ਬਾਈ ਤੋਂ ਬੜੀ ਗੱਲ ਹੈ ਕਿ ਇਹ ਜੰਗ ਨਹੀਂ ਜਿੱਤੀ ਇੱਕ ਬੈਟਲ ਜਿੱਤੀ

ਉਹ ਉਹ ਜਿਹੜਾ ਕਹਿੰਦਾ ਥੋੜਾ ਬਹੁਤ ਇਸ ਸੀਰੀਜ਼ ਉੱਪਰ ਮੇ ਵੀ ਉਹ ਹੋਇਆ ਲੇਕਿਨ ਵਹਾਂ ਪੇ ਆਪਕੋ ਸਟਿੱਪ ਕਰਵਾਉਣੀ ਹੋਣੀ ਹੈ ਕੁਝ ਖਾਣੇ ਕੇ ਲੀਏ ਕੁਝ ਖੁਣਾ ਹੈ ਜੇਹਾਂ ਘਰ ਮੇ ਨਹੀਂ ਆਇਆ ਤੁਸਾਂ ਦਵਾਵਾਂ ਦੇ ਨਾਲ-ਨਾਲ ਦਵਾਵਾ ਵੀ ਬਹੁਤ ਕੰਮ ਕਰਦੀ ਹੈ ਵਾ ਤੁਹਾਨੂੰ ਬਹੁਤ سارے ਲੋਕ ਪਿਆਰ ਵੀ ਕਰਦੇ ਆ ਉਹਨਾਂ ਲੋਕਾਂ ਦੇ ਲਈ ਕਹਿਣਾ ਚਾਹੋਗੇ ਤੁਹਾਨੂੰ ਤੁਹਾਡੇ ਪਰਿਵਾਰ ਦੇ ਬਹੁਤ ਸਾਰੇ ਲੋਕਾਂ ਦੇ ਚਾਹਵਾ ਸਭਾ ਲਾਉਂਦਾ ਕੋਈ ਤੋਂ ਬੜੀ ਗੱਲ ਹੈ ਕਿ ਇਹ ਜੰਗ ਨਹੀਂ ਜਿੱਤੀ ਇੱਕ ਬੈਟਲ ਜਿੱਤੀ

ਉਹ ਉਹ ਜਿਹੜਾ ਕਹਿੰਦਾ ਥੋੜਾ ਬਹੁਤ ਇਸ ਸੀਰੀਜ਼ ਉੱਪਰ ਵੀ ਉਹ ਹੋਇਆ ਲੇਕਿਨ ਵਹਾਂ ਪੇ ਆਪਕੋ ਸਟਿੱਪ ਕਰਵਾਉਣੀ ਹੋਣੀ ਹੈ ਕੁਝ ਖਾਣੇ ਕੇ ਲੀਏ ਕੁਝ ਖੁਣਾ ਹੈ ਜੇਹਾਂ ਗਰਮੀ ਨਹੀਂ ਆਇਆ ਇਹ ਇੰਨਾ ਦਵਾਵਾ ਦੇ ਨਾਲ-ਨਾਲ ਦਵਾਵਾ ਵੀ ਬਹੁਤ ਕੰਮ ਕਰਦੀ ਹੈ ਵਾ ਤੁਹਾਨੂੰ ਬਹੁਤ سارے ਲੋਕ ਪਿਆਰ ਵੀ ਕਰਦੇ ਆ ਉਹਨਾਂ ਲੋਕਾਂ ਦੇ ਲਈ ਕਹਿਣਾ ਚਾਹੋਗੇ ਤੁਹਾਨੂੰ ਤੁਹਾਡੇ ਪਰਿਵਾਰ ਦੇ ਬਹੁਤ ਸਾਰੇ ਲੋਕਾਂ ਦੇ ਚਾਹਵਾ ਸਫਲ ਹੁੰਦਾ ਹੈ ਕੋਈ ਤੋਂ ਬੜੀ ਗੱਲ ਹੈ ਕਿ ਇਹ ਜੰਗ ਨਹੀਂ ਜਿੱਤੀ ਇੱਕ ਬੈਟਲ ਜਿੱਤੀ

ਉਹ ਉਹ ਜਿਹੜਾ ਕਹਿੰਦਾ ਥੋੜਾ ਬਹੁਤ ਇਸੇ ਉਪਰ ਮੇ ਵੀ ਉਹ ਹੋਇਆ ਲੇਕਿਨ ਵਹਾਂ ਪੇ ਆਪਕੋ ਸਿੱਕ ਪਾਉਣੇ ਹੋਣਗੇ ਜੀ ਕੁਝ ਖਾਣੇ ਕੇ ਲੀਏ ਕੁਝ ਖਾਣੇ ਇਧਰ ਗਰਮੀ ਨਹੀਂ ਆਇਆ ਜੀ ਇਹਨਾਂ ਦਾ ਦਵਾਵਾਂ ਦੇ ਨਾਲ ਨਾਲ ਦਵਾਵਾ ਵੀ ਬਹੁਤ ਕੰਮ ਕਰਦੀ ਹੈ ਵਾ ਤੁਹਾਨੂੰ ਬਹੁਤ سارے ਲੋਕ ਪਿਆਰ ਵੀ ਕਰਦੇ ਆ ਉਹਨਾਂ ਲੋਕਾਂ ਦੇ ਲਈ ਕਹਿਣਾ ਚਾਹੋਗੇ ਤੁਹਾਨੂੰ ਤੁਹਾਡੇ ਪਰਿਵਾਰ ਦੇ ਬਹੁਤ ਸਾਰੇ ਲੋਕਾਂ ਦੇ ਚਾਹਵਾ ਸਾਫਾ ਲਾਉਂਦਾ ਕੋਈ